ਪਿਛਲੇ ਦਿਨੀਂ ਦਿੱਲੀ 'ਚ ਕਾਫੀ ਜ਼ਿਆਦਾ ਵਾਰਦਾਤਾਂ ਵੱਧ ਰਹੀਆਂ ਸੀ, ਜਿਸ ਤੋਂ ਬਾਅਦ ਬਦਨਾਮ ਗੋਗੀ ਗੈਂਗ ਤੇ ਪੁਲਿਸ ਵਿੱਚ ਕਾਫੀ ਤਗੜਾ ਮੁਕਾਬਲਾ ਹੋਇਆ ਹੈ, ਗੋਲੀਬਾਰੀ ਹੋਈ ਹੈ ਤੇ ਜਿਸ ਦੇ ਦੌਰਾਨ ਪੰਜ ਗੈਂਗਸਟਰਾਂ ਵਿੱਚੋਂ ਤਿੰਨ ਨੂੰ ਬਰਾਮਦ ਕਰ ਲਿੱਤਾ ਗਿਆ ਹੈ। ਇਹ ਦੱਸ ਦਈਏ ਕਿ ਬੁੱਧ ਵਿਹਾਰ ਵਿੱਚ ਪੁਲਿਸ ਨੂੰ ਇਹ ਸੂਚਨਾ ਮਿਲਦੀ ਹੈ ਕਿ ਗੋਗੀ ਗੈਂਗ, ਜੋ ਪਿਛਲੇ ਕਾਫੀ ਸਮੇਂ ਤੋਂ ਬਦਨਾਮ ਹੈ ਤੇ ਕਾਫੀ ਵੱਡੇ ਕਾਰਨਾਮਿਆਂ ਵਿੱਚ ਉਹਨਾਂ ਦਾ ਹੱਥ ਹੈ। ਪੁਲਿਸ ਨੂੰ ਇਹ ਸੂਚਨਾ ਮਿਲਦੀ ਹੈ ਕਿ ਗੋਗੀ ਗੈਂਗ ਬੁੱਧ ਵਿਹਾਰ ਵਿੱਚ ਇੱਕ ਨਵੀਂ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਸ਼ੱਕੀ ਕਾਰ ਨੂੰ ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ ਤੇ ਜੋ ਦੋਸ਼ੀ ਨੇ ਉਹਨਾਂ ਵੱਲੋਂ ਕਾਰ ਨੂੰ ਭਜਾਇਆ ਜਾਂਦਾ ਹੈ ਤੇ ਪੁਲਿਸ ਮੁਲਾਜ਼ਮਾਂ ਉੱਪਰ ਗੋਲੀਬਾਰੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਮਜਬੂਰਨ ਜਵਾਬੀ ਕਾਰਵਾਈ ਕਰਨੀ ਪੈਂਦੀ ਹੈ ਤੇ ਗੋਲੀਬਾਰੀ ਹੋ ਜਾਂਦੀ ਹੈ। ਕਾਫੀ ਸਾਰੇ ਰਾਊਂਡ ਫਾਇਰਿੰਗ ਤੋਂ ਬਾਅਦ ਪੁਲਿਸ ਨੇ ਅੱਧ ਆਟੋਮੈਟਿਕ ਪਿਸਤੌਲ, ਇੱਕ ਕਾਰ ਬਰਾਮਦ ਕਰ ਲਿੱਤੀ ਹੈ, ਜਿਸ ਤੋਂ ਬਾਅਦ ਹੁਣ ਇਹ ਮਾਮਲਾ ਦਰਜ ਹੋ ਗਿਆ ਹੈ। ਇਸ ਸਾਰੇ ਮਾਮਲੇ ਦੀ ਜੋ ਅਗਵਾਈ ਹੈ ਉਹ ਐਸਐਚਓ ਕੁਰਾਨ ਸਾਗਰ ਨੇ ਕੀਤੀ ਹੈ, ਜਿਨ੍ਹਾਂ ਦੀ ਅਗਵਾਈ ਹੇਠ ਇਹ ਸਾਰਾ ਕੁਝ ਹੋਇਆ ਹੈ ਤੇ ਉਹਨਾਂ ਨੇ ਹੋਰ ਵੀ ਡੂੰਘਾਈ ਨਾਲ ਇਸ ਮਾਮਲੇ ਦੀ ਜਾਂਚ ਕਰਨ ਦੇ ਆਦੇਸ਼ ਦਿੱਤੇ ਨੇ।